ਜ਼ਕਰੀਏ ਨੇ ਭਾਵੇਂ ਆਪਣੀ ਗਰਜ ਲਈ ਹੀ ਸਹੀ, ਭਾਈ ਤਾਰੂ ਸਿੰਘ ਜੀ ਦੀ ਜੁੱਤੀ ਫੜ ਕੇ ਆਪਣੇ ਮੱਥੇ ਨੂੰ ਲਾ ਲਈ ਤੇ ਆਪਣੇ ਸਿਰ ਵਿੱਚ ਮਾਰਨ ਲਈ ਭਾਈ ਸੁਬੇਗ ਸਿੰਘ ਜੀ ਨੂੰ ਫੜਾ ਦਿੱਤੀ। ਜੁੱਤੀ ਵੱਜਦਿਆਂ ਹੀ ਜ਼ਕਰੀਏ ਖਾਨ ਦੇ ਪਿਸ਼ਾਬ ਦਾ ਬੰਨ੍ਹ ਟੁੱਟ ਗਿਆ। ਜਿਉਂ-ਜਿਉਂ ਜੁੱਤੀ ਉਹਦੇ ਸਿਰ ਵਿੱਚ ਪਵੇ, ਉਸ ਨੂੰ ਪਿਸ਼ਾਬ ਆਉਂਦਾ ਜਾਏ ਤੇ ਸੂਲ ਠੀਕ ਹੋਈ ਜਾਵੇ। ਕਈ ਜੁੱਤੀਆਂ ਵੱਜਣ ਮਗਰੋਂ ਜਦ ਜ਼ਕਰੀਏ ਦਾ ਦੁੱਖ ਲਗਭਗ ਜਾਂਦਾ ਰਿਹਾ ਤਾਂ ਉਹ ਬੋਲਿਆ, ਧੰਨ ਭਾਗ ਹੈ ਮੇਰੇ ਜੋ ਭਾਈ ਤਾਰੂ ਸਿੰਘ ਤੇ ਖਾਲਸਾ ਪੰਥ ਨੇ ਮੇਰੇ ਜਿਹੇ ਪਾਪੀ ਤੇ ਕਿਰਪਾ ਕੀਤੀ। ਮੈਂ ਜ਼ੁਲਮ ਕੀਤੇ ਤੇ ਉਹਨਾਂ ਫਿਰ ਵੀ ਮੈਨੂੰ ਬਖਸ਼ਿਆ। ਧੰਨ ਭਾਗ ਹੈ ਭਾਈ ਤਾਰੂ ਸਿੰਘ ਤੇ ਧੰਨ ਹੈ ਖਾਲਸਾ ਪੰਥ। ਗੁਰੂ ਨਾਨਕ ਜੀ ਦਾ ਕੜਾਹ ਤਿਆਰ ਕਰਕੇ ਵਰਤਾਇਆ ਜਾਵੇ, ਉਸ ਨੇ ਦਰਬਾਰੀਆਂ ਨੂੰ ਹੁਕਮ ਕੀਤਾ। ਕਾਜ਼ੀ ਮੌਲਾਣਿਆਂ ਦੇ ਮੱਥੇ ਤੋਂ ਮੜ੍ਹਕਾ ਚਿਉਂ ਰਿਹਾ ਸੀ। ਉਹਨਾਂ ਨੂੰ ਨਵਾਬ ਦਾ ਦੀਨ ਖਿਸਕਦਾ ਜਾਪ ਰਿਹਾ ਸੀ। ਜ਼ਕਰੀਏ ਨੇ ਗਰੀਬਾਂ ਨੂੰ ਖੈਰਾਤ ਵੰਡੀ ਤੇ ਖੁਸ਼ੀਆਂ ਮਨਾਈਆਂ। ਅਗਲੇ ਦਿਨ ਨਵਾਬ ਨਵੀਂ ਪੁਸ਼ਾਕ ਪਹਿਨੀ ਤੰਦਰੁਸਤ ਹੋ ਕੇ ਕਚਹਿਰੀ ਵਿੱਚ ਬੈਠਾ ਸੀ।